ਉਹ ਲੋਕਾਂ ਦਾ ਪੈਸਾ ਬਰਬਾਦ ਕਰਕੇ ਅੱਜ ਜੇ ਰੈਲੀ ਕਰ ਰਹੀ ਆਮ ਆਦਮੀ ਪਾਰਟੀ, ਬੇਤੁਕੀ ਰੈਲੀ ਜਿਹੜੀ ਆ, ਉਹਨੂੰ ਅਸੀਂ ਕਵਾਂਗੇ ਕਿ ਕੋਈ ਤੁਕ ਨਹੀਂ ਬਣਦਾ ਰੈਲੀ ਕਰਨ ਦਾ।
ਜੇ ਤਲਵੰਡੀ ਤੋਂ ਮੌੜ ਤੱਕ ਦੀ ਗੱਲ ਕਰੀਏ ਤੇ ਹਰੇਕ ਖੰਭੇ ਤੇ ਭਗਵੰਤ ਮਾਨ ਤੇ Kejriwal ਦੀਆਂ ਫੋਟੋਆਂ ਨਾਲ ਬੈਨਰ ਲਾ ਦਿੱਤੇ ਨੇ ਤੇ ਪੰਜਾਬ ਦੀਆਂ ਤਕਰੀਬਨ ਦੋ ਹਜ਼ਾਰ ਦੇ ਲਗਭਗ ਪੀਆਰਟੀਸੀ ਬੱਸਾਂ ਜਿਹੜੀਆਂ ਹੈਗੀਆਂ ਨੇ ਉਹ ਵੀ ਰੈਲੀ ਨੂੰ ਕੱਟੀਆਂ ਹੋਈਆਂ ਨੇ। ਪੰਜਾਬ ਦਾ ਪੈਸਾ ਇਸ ਕਦਰ ਗਵਾਇਆ ਜਾ ਰਿਹਾ ਹੈ।
ਵਰਕਰਾਂ ਨੂੰ, ਵਲੰਟੀਅਰ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਭਗਤ ਸਿੰਘ ਦੀ ਇਹ ਇੱਛਾ ਸੀ ਕਿ ਪੰਜਾਬ ਦੇ ਵਿੱਚ ਐਦਾਂ ਦੇ ਡਰਾਮੇ ਕੀਤੇ ਜਾਣ? ਤੇ ਬਾਨਵੇਂ ਐਮਐਲਏ ਤੁਹਾਡੀ ਸਰਕਾਰ ਤਾਂ ਹੈਗੀ ਹੈ, ਤੁਹਾਨੂੰ ਰੈਲੀਆਂ ਕਰਨ ਦੀ ਕੀ ਲੋੜ ਹੈ? ਮਾਵਾਂ ਨੇ, ਭੈਣਾਂ ਨੇ, ਚਾਹੇ ਸਾਡੇ ਬਜ਼ੁਰਗ ਨੇ, ਜਿਹੜੇ ਇੱਕ ਮਜ਼ਦੂਰ ਨੇ, ਤੇ ਉਹਨਾਂ ਨੂੰ ਬਰਗਲਾ ਕੇ ਜਿਹੜਾ ਅੱਜ ਬੱਸਾਂ ਦੇ ਵਿੱਚ ਬਿਠਾ ਕੇ ਲੈ ਕੇ ਗਏ ਆ। ਘਿਨਾਉਣੀਆਂ ਹਰਕਤਾਂ ਨੇ ਉਹ ਪਿਛਲੀਆਂ ਪਾਰਟੀਆਂ ਕਰਦੀਆਂ ਰਹੀਆਂ ਤੇ ਉਸੇ ਤਰ੍ਹਾਂ ਦੀਆਂ ਹਰਕਤਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਕਰ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਰਾਏ ਟੀਵੀ ਦੇਖ ਰਹੇ ਹੋ, ਮੈਂ ਹਾਂ ਪਰਮਿੰਦਰ ਸਿੰਘ। ਅੱਜ ਮੌੜ ਮੰਡੀ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਬਹੁਤ ਵੱਡੀ ਰੈਲੀ ਕੀਤੀ ਜਾ ਰਹੀ ਹੈ, ਜਿੱਥੇ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ Kejriwal ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚ ਰਹੇ ਨੇ। ਪਰ ਅਫਸੋਸ ਦੀ ਗੱਲ ਤੁਹਾਡੇ ਨਾਲ ਕਰੀਏ ਕਿ ਜੇ ਬਠਿੰਡੇ ਤੋਂ ਲੈ ਕੇ ਮੌੜ ਤੱਕ ਹਰੇਕ ਦਰਖਤ ਬੈਨਰਾਂ ਨਾਲ ਭਰ ਚੁੱਕਿਆ ਹੈ। ਜੇ ਤਲਵੰਡੀ ਤੋਂ ਮੌੜ ਤੱਕ ਦੀ ਗੱਲ ਕਰੀਏ ਤੇ ਹਰੇਕ ਖੰਭੇ ਤੇ ਭਗਵੰਤ ਮਾਨ ਤੇ Kejriwal ਦੀਆਂ ਫੋਟੋਆਂ ਨਾਲ ਬੈਨਰ ਲਾ ਦਿੱਤੇ ਨੇ ਤੇ ਪੰਜਾਬ ਦੀਆਂ ਤਕਰੀਬਨ ਦੋ ਹਜ਼ਾਰ ਦੇ ਲਗਭਗ ਪੀਆਰਟੀਸੀ ਬੱਸਾਂ ਜਿਹੜੀਆਂ ਹੈਗੀਆਂ ਨੇ ਉਹ ਵੀ ਰੈਲੀ ਨੂੰ ਕੱਟੀਆਂ ਹੋਈਆਂ ਨੇ। ਕਿਸੇ ਪਿੰਡ ਨੂੰ ਪੰਜ, ਕਿਸੇ ਨੂੰ ਛੇ। ਪੰਜਾਬ ਦਾ ਪੈਸਾ ਇਸ ਕਦਰ ਗਵਾਇਆ ਜਾ ਰਿਹਾ ਹੈ। ਪਿਛਲੇ ਦਿਨੀ ਦਿਨ ਤੁਸੀਂ ਵੇਖਿਆ ਹੋਣਾ ਕਿ ਲੁਧਿਆਣਾ ਤੋਂ ਜਿਹੜੀ ਜਲੰਧਰ ਤੋਂ ਪੁਲਿਸ ਵੀ ਤਾਇਨਾਤ ਕੀਤੀ ਜਾ ਰਹੀ ਹੈ। ਸਰਕਾਰ ਬਣਨ ਤੋਂ ਪਹਿਲਾਂ ਇਹ ਗੱਲ ਕਹੀ ਗਈ ਸੀ ਕਿ ਅਸੀਂ ਆਮ ਘਰਾਂ ਦੇ, ਕਿ ਅੱਜ ਆਮ ਘਰਾਂ ਦੇ ਮੁੱਖ ਮੰਤਰੀਆਂ ਨੂੰ ਇਹ ਕੁਝ ਕਰਨ ਦੇ ਲਈ ਪੂਰਾ ਪੰਜਾਬ ਦਾ ਪੈਸਾ ਲਾਉਣਾ ਪਊਗਾ। ਇੱਕ ਰੈਲੀ ਕਰਨ ਦੇ ਲਈ ਪੂਰੇ ਪੰਜਾਬ ਦੀ ਪੁਲਿਸ, ਪੂਰੇ ਪੰਜਾਬ ਦੀਆਂ ਬੱਸਾਂ ਜਿਹੜੀਆਂ ਹੈਗੀਆਂ ਲਾਉਣੀਆਂ ਪੈਣਗੀਆਂ। ਕਿ ਇਹ ਰੈਲੀ ਕਰਨ ਦੇ ਲਈ ਜਿਹੜੇ ਥਾਂ ਥਾਂ ਤੇ ਵੱਡੇ ਵੱਡੇ ਫਲੈਕਸ ਲਵਾਉਣੇ ਪੈਣਗੇ? ਮੈਨੂੰ ਲੱਗਦਾ ਹਜ਼ਾਰਾਂ ਕਰੋੜ ਜਿਹੜਾ ਰੁਪਈਆ ਉਹ ਇਸ ਰੈਲੀ ਤੇ ਜਿਹੜਾ ਲਗਾਇਆ ਜਾ ਰਿਹਾ ਹੈ। ਅਕਸਰ ਪੰਜਾਬ ਦਾ ਪੈਸਾ ਕਿਉਂ ਇਸ ਤਰੀਕੇ ਨਾਲ ਬਰਬਾਦ ਕੀਤਾ ਜਾ ਰਿਹਾ? ਮੇਰੇ ਨਾਲ ਤੇਜਿੰਦਰ ਸਿੰਘ ਮਾਨ ਨੇ, ਹਮੇਸ਼ਾ ਖੁੱਲ੍ਹ ਕੇ ਗੱਲਬਾਤ ਕਰਦੇ ਨੇ। ਮਾਨ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਗੱਲ ਹੀ ਦੱਸਤੀ ਕਿ ਮੌੜ ਮੰਡੀ ਦੇ ਵਿੱਚ ਅਰਵਿੰਦ Kejriwal ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਰੈਲੀ ਕਰ ਰਹੇ ਨੇ। ਪਹਿਲਾਂ ਤਾਂ ਮੈਨੂੰ ਤਾਂ ਰੈਲੀ ਦਾ ਕਰਨ ਦਾ ਕਾਰਨ ਕੀ ਹੈ, ਕਿਉਂ ਕਰ ਰਹੇ ਨੇ ਤੇ ਇੰਨਾ ਪੈਸਾ ਖਰਾਬ ਕਿਉਂ ਕੀਤਾ ਜਾ ਰਿਹਾ?
ਦੇਖੋ, ਮੈਨੂੰ ਇਹ ਗੱਲ ਸਮਝ ਤੋਂ ਪਰੇ ਆ ਕਿ ਜਿਹੜੀ ਆਮ ਆਦਮੀ ਪਾਰਟੀ ਪਹਿਲਾਂ ਇਹ ਰੈਲੀਆਂ ਦਾ ਵਿਰੋਧ ਕਰਦੀ ਰਹੀ ਹੈ, ਇਹਨਾਂ ਫਜ਼ੂਲ ਖਰਚੀਆਂ ਦਾ ਵਿਰੋਧ ਕਰਦੀ ਰਹੀ ਹੈ, ਇਹਨਾਂ ਕੰਮਾਂ ਦਾ ਵਿਰੋਧ ਕਰਦੀ ਰਹੀ ਹੈ, ਚਾਹੇ ਉਹ ਅਕਾਲੀ ਦਲ ਪਾਰਟੀ ਦਾ ਵਿਰੋਧ ਹੋਵੇ, ਚਾਹੇ ਕਾਂਗਰਸ ਦਾ ਵਿਰੋਧ ਹੋਵੇ। ਉਸ ਵਿਰੋਧ ਕਰਕੇ ਜਿਹੜੀ ਪਾਰਟੀ ਅੱਜ ਸੱਤਾ ਦੇ ਵਿੱਚ ਆਈ ਹੈ, ਅੱਜ ਉਹੀ ਰਾਹ ਤੇ ਉਹ ਤੁਰ ਰਹੀ ਹੈ। ਸਮਝ ਨਹੀਂ ਆਉਂਦੀ ਕਿ ਅੱਜ ਕੀ ਲੋੜ ਪੈ ਗਈ ਪੰਜਾਬ 'ਚ ਰੈਲੀ ਕਰਨ ਦੀ। ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਪੰਜਾਬ ਨੂੰ ਬਚਾਉਣ ਦੀ ਗੱਲ ਕਰਕੇ ਆਮ ਆਦਮੀ ਪਾਰਟੀ ਜਿਹੜੀ ਹੈ ਸੱਤਾ ਦੇ ਵਿੱਚ ਆਈ ਹੈ। ਅੱਜ ਰੈਲੀਆਂ ਦੀ ਕਿਸੇ ਤਰ੍ਹਾਂ ਦੀ ਕੋਈ ਲੋੜ ਨਹੀਂ। ਪੰਜਾਬ ਦਾ ਪੈਸਾ ਜਿਹੜਾ ਪਹਿਲਾਂ ਤਾਂ ਇਹਨਾਂ ਨੇ ਦੂਸਰੀਆਂ ਸਟੇਟਾਂ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਪਾਣੀ ਵਾਂਗੂ ਵਹਾਇਆ, ਤੇ ਹੁਣ ਪੰਜਾਬ ਦੇ ਵਿੱਚ ਅੱਜ ਜਿਹੜੀ ਮੌੜ ਰੈਲੀ ਹੋਈ ਹੋ ਰਹੀ ਹੈ, ਉਹਦੇ ਵਿੱਚ ਪੰਜਾਬ ਦੇ ਲੋਕਾਂ ਦਾ ਪੈਸਾ, ਪੰਜਾਬ ਦੇ ਲੋਕਾਂ ਦੇ ਟੈਕਸ ਦਾ ਪੈਸਾ ਜਿਹੜਾ ਉਹ ਪਾਣੀ ਵਾਂਗੂ ਵਹਾਇਆ ਜਾ ਰਿਹਾ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਸਾਂ ਜਿਹੜੀਆਂ ਨੇ, ਸਰਕਾਰੀ ਪੀਆਰਟੀਸੀ ਦੀਆਂ ਬੱਸਾਂ ਜਿਹੜੀਆਂ ਨੇ, ਉਹ ਪਿੰਡਾਂ ਦੇ ਵਿੱਚ ਭੇਜੀਆਂ ਗਈਆਂ। ਮੈਨੂੰ ਸਮਝ ਨਹੀਂ ਆਉਂਦੀ ਕਿ ਜਿਹੜੇ ਵਰਕਰ ਵਲੰਟੀਅਰ ਜਿਨ੍ਹਾਂ ਨੂੰ ਇਹ ਕਹਿੰਦੇ ਆ, ਉਹ ਵਿਰੋਧ ਕਰਦੇ ਰਹੇ ਆ ਅਕਾਲੀਆਂ ਤੇ ਕਾਂਗਰਸੀਆਂ ਦੇ ਸਮਿਆਂ ਦੇ ਵਿੱਚ, ਕਿ ਪੰਜਾਬ ਦੇ ਲੋਕਾਂ ਨੂੰ ਕਿੰਨੀ ਕੁ ਪਰੇਸ਼ਾਨੀ ਹੋਊਗੀ। ਅੱਜ ਜਿਹੜੀਆਂ ਸਵਾਰੀਆਂ ਬੱਸ ਅੱਡਿਆਂ ਦੇ ਵਿੱਚ ਅੱਜ ਬੈਠੀਆਂ ਹੋਣਗੀਆਂ, ਉਹਨਾਂ ਨੂੰ ਪਤਾ ਨਹੀਂ ਕਿੰਨੀ ਕੁ ਪਰੇਸ਼ਾਨੀ ਹੋਊਗੀ। ਪੀਆਰਟੀਸੀ ਨੇ ਪੈਸੇ ਲੈ ਲੈਣੇ ਆ ਪੰਜਾਬ ਸਰਕਾਰ ਤੋਂ, ਪਰ ਉਹ ਪੈਸੇ ਜਿਹੜੇ ਆ ਉਹ ਪੰਜਾਬ ਦੇ ਲੋਕਾਂ ਦੇ ਪੈਸੇ ਆ। ਉਹ ਲੋਕਾਂ ਦਾ ਪੈਸਾ ਬਰਬਾਦ ਕਰਕੇ ਅੱਜ ਜੇ ਰੈਲੀ ਕਰ ਰਹੀ ਆਮ ਆਦਮੀ ਪਾਰਟੀ, ਬੇਤੁਕੀ ਰੈਲੀ ਜਿਹੜੀ ਆ, ਉਹਨੂੰ ਅਸੀਂ ਕਵਾਂਗੇ ਕਿ ਕੋਈ ਤੁਕ ਨਹੀਂ ਬਣਦਾ ਰੈਲੀ ਕਰਨ ਦਾ। ਪੰਜਾਬ ਨੂੰ ਚੰਡੀਗੜ੍ਹੋਂ ਬੈਠ ਕੇ ਤਰੀਕੇ ਨਾਲ ਚਲਾਇਆ ਜਾ ਸਕਦਾ ਹੈ। ਇਸ ਤਰ੍ਹਾਂ ਦੀਆਂ ਰੈਲੀਆਂ, ਇਸ ਤਰ੍ਹਾਂ ਦੇ ਡਰਾਮੇ ਕਰਕੇ ਪੰਜਾਬ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਆਮ ਆਦਮੀ ਪਾਰਟੀ ਕਰ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਇਸ ਚੀਜ਼ ਨੂੰ ਨਕਾਰ ਦੇਣਾ ਤੇ ਨਕਾਰ ਦੇਣਾ ਚਾਹੀਦਾ ਵੀ ਹੈ। ਕਿਉਂ
ਬਿਲਕੁਲ। ਇੱਕ ਹੋਰ ਵੀ ਹੈ ਨਾ ਗੱਲ, ਸਰਕਾਰ ਬਣਨ ਤੋਂ ਪਹਿਲਾਂ ਇਹ ਵੀ ਗੱਲ ਕਹੀ ਗਈ ਸੀ ਕਿ ਅਸੀਂ ਜਿਹੜਾ ਹੈਗਾ ਵੋਟਾਂ ਮੰਗਣ ਨਹੀਂ ਜਾਂਦੇ, ਇੰਡੀਆਂ ਵੱਡੀਆਂ ਰੈਲੀਆਂ ਨਹੀਂ ਕਰਾਂਗੇ, ਤਾਂ ਤਾਂ ਹੀ ਕਰਕੇ ਲੋਕ ਦੁੱਖ ਮਨਾ ਰਹੇ ਨੇ ਕਿ ਭਗਵੰਤ ਸਿੰਘ ਮਾਨ ਜਿਹੜੀਆਂ ਗੱਲਾਂ ਕਰਕੇ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਏ ਸੀ, ਹੁਣ ਉਹੀ ਗੱਲਾਂ ਤੇ ਖੜੇ ਹੈਗੀ।
ਮੈਂ ਭਗਵੰਤ ਸਿੰਘ ਮਾਨ ਦਾ ਤਾਂ ਲੋਕਾਂ ਨੂੰ ਪਤਾ ਲੱਗ ਹੀ ਗਿਆ, Kejriwal ਦਾ ਤਾਂ ਉਸ ਤੋਂ ਪਹਿਲਾਂ ਪਤਾ ਲੱਗ ਗਿਆ ਸੀ। ਵਰਕਰਾਂ ਨੂੰ, ਵਲੰਟੀਅਰ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਭਗਤ ਸਿੰਘ ਦੀ ਇਹ ਇੱਛਾ ਸੀ ਕਿ ਪੰਜਾਬ ਦੇ ਵਿੱਚ ਐਦਾਂ ਦੇ ਡਰਾਮੇ ਕੀਤੇ ਜਾਣ? ਕਿਉਂਕਿ ਤੁਸੀਂ ਭਗਤ ਸਿੰਘ ਦਾ ਸਹਾਰਾ ਲੈ ਕੇ, ਭਗਤ ਸਿੰਘ ਦੀ ਓਟ ਲੈ ਕੇ, ਜਿਹੜੀ ਤੁਸੀਂ ਉਹਦੇ ਨਾਅਰੇ ਲਵਾ ਲਵਾ ਕੇ, ਅੱਜ ਤੁਸੀਂ ਇਨਕਲਾਬ ਦੇ ਨਾਅਰੇ ਲਵਾ ਲਵਾ ਕੇ ਇਸ ਤਰ੍ਹਾਂ ਦੇ ਡਰਾਮੇ ਕਰ ਰਹੇ ਹੋ, ਇਸ ਤਰ੍ਹਾਂ ਦੀਆਂ ਫਜ਼ੂਲ ਖਰਚੀਆਂ ਕਰ ਰਹੇ ਹੋ, ਤਾਂ ਮੈਂ ਵਲੰਟੀਅਰਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਭਗਵੰਤ ਮਾਨ ਤੋਂ ਸਿੱਧਾ ਸਵਾਲ ਪੁੱਛੋ ਕਿ ਇਸ ਤਰ੍ਹਾਂ ਦੇ ਡਰਾਮੇ ਭਗਤ ਸਿੰਘ ਚਾਹੁੰਦਾ ਸੀ ਕਿ ਪੰਜਾਬ ਦੇ ਵਿੱਚ ਹੋਣ? ਇਸ ਤਰ੍ਹਾਂ ਦੀਆਂ ਰੈਲੀਆਂ ਜਿਹੜੀਆਂ ਨੇ, ਬੇਤੁਕੀਆਂ ਰੈਲੀਆਂ, ਭਗਵਾਨ ਭਗਤ ਸਿੰਘ ਜੇ ਅੱਜ ਜਿਉਂਦਾ ਹੁੰਦਾ ਤਾਂ ਉਹ ਚਾਹੁੰਦਾ ਸੀ ਕਿ ਇਸ ਤਰ੍ਹਾਂ ਦੀਆਂ ਰੈਲੀਆਂ ਹੋਣ? ਭਗਤ ਸਿੰਘ ਰੰਗਲਾ ਪੰਜਾਬ ਚਾਹੁੰਦਾ ਸੀ। ਭਗਤ ਸਿੰਘ ਆਜ਼ਾਦੀ ਦੇ ਲਈ ਉਸਨੇ ਲੜਾਈ ਲੜੀ, ਪੰਜਾਬ ਦੇ ਲੋਕਾਂ ਨੂੰ ਵਿਕਸਿਤ ਕਰਨਾ ਚਾਹੁੰਦਾ ਸੀ, ਭਾਰਤ ਦੇ ਲੋਕਾਂ ਨੂੰ ਵਿਕਸਿਤ ਕਰਨਾ ਚਾਹੁੰਦਾ ਸੀ। ਇਸ ਤਰ੍ਹਾਂ ਦੀਆਂ ਜਿਹੜੀਆਂ ਘਿਨਾਉਣੀਆਂ ਹਰਕਤਾਂ ਨੇ ਉਹ ਪਿਛਲੀਆਂ ਪਾਰਟੀਆਂ ਕਰਦੀਆਂ ਰਹੀਆਂ ਤੇ ਉਸੇ ਤਰ੍ਹਾਂ ਦੀਆਂ ਹਰਕਤਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਕਰ ਰਹੀ ਹੈ। ਇਹ ਜਿਹੜੇ ਡਰਾਮੇ ਨੇ, ਇਹਨਾਂ ਲਈ ਲੋਕਾਂ ਨੂੰ ਸਵਾਲ ਕਰਨਾ ਬਣਦਾ ਸਰਕਾਰਾਂ ਤੱਕ ਕਿ ਤੁਸੀਂ ਕਰ ਕੀ ਰਹੇ ਹੋ, ਤੁਸੀਂ ਕਹਿ ਕੇ ਕੀ ਆਏ ਸੀ ਤੇ ਕਰੀ ਤੁਸੀਂ ਕੀ ਜਾਂਦੇ ਹੋ।
ਇੱਕ ਇਹ ਵੀ ਹੈ ਕਿ ਪਿੰਡਾਂ ਦੇ ਵਿੱਚ ਕਹਿੰਦੇ ਨਰੇਗਾ ਵਾਲੇ ਜਿਹੜੀਆਂ ਹੈਗੇ ਨੇ, ਉਹਨਾਂ ਨੂੰ ਵੀ ਬੱਸਾਂ ਭਰ ਭਰ ਕੇ ਲੈ ਕੇ ਜਾਇਆ ਜਾ ਰਿਹਾ।
ਹਰ ਇੱਕ ਦੇ ਪ੍ਰੈਸ਼ਰ ਆ। ਮੈਂ ਦੇਖਿਆ ਕਿ ਬੱਸਾਂ ਜਿਹੜੀਆਂ ਸੀ, ਬੱਸ ਬੱਸਾਂ ਜਦੋਂ ਸਵੇਰ ਪਿੰਡਾਂ ਦੇ ਵਿੱਚ ਪਹੁੰਚ ਗਈਆਂ ਤਾਂ ਜਿਹੜੇ ਇਹਨਾਂ ਦੇ ਇੱਕਾ ਦੁੱਕਾ ਵਰਕਰ ਨੇ, ਜਿਹੜੇ ਜਿਨ੍ਹਾਂ ਤੇ ਪ੍ਰੈਸ਼ਰ ਸੀ ਐਮਐਲਏਆਂ ਦਾ, ਉਹ ਘਰ ਘਰ ਜਾ ਕੇ ਕੁੰਡੇ ਖੜਕਾ ਖੜਕਾ ਕੇ ਕਹਿ ਰਹੇ ਸੀ ਕਿ ਚੱਲੋ, ਮੁੱਖ ਮੰਤਰੀ ਜਿਹੜਾ ਮੌੜ ਆ ਰਿਹਾ, ਉਹਦੀ ਰੈਲੀ ਆ। ਦੇਖੋ, ਲੋਕ ਸ਼ਰਮ ਮੰਨਦੇ ਨੇ, ਝੇਪ ਮੰਨਦੇ ਨੇ ਪਿੰਡਾਂ ਦੇ ਵਿੱਚ, ਤੇ ਉਹਨਾਂ ਨੂੰ ਧੱਕੇ ਨਾਲ ਚੜਾਇਆ ਗਿਆ। ਜਿਹੜੇ ਵਿਚਾਰੇ ਨਰੇਗਾ ਮਜ਼ਦੂਰ ਨੇ, ਉਹਨਾਂ ਦੀ ਮੈਨੂੰ ਲੱਗਦਾ ਜਿਵੇਂ ਅਕਾਲੀ ਦਲ ਵੇਲੇ ਕਹਿੰਦੇ ਰਹੇ ਆ, ਕਾਂਗਰਸ ਵੇਲੇ ਕਹਿੰਦੇ ਰਹੇ ਆ ਕਿ ਜਿਸ ਦਿਨ ਉਹ ਰੈਲੀ ਤੇ ਜਾਂਦੇ ਨੇ ਤੇ ਉਹਨਾਂ ਦੀ ਹਾਜ਼ਰੀਆਂ ਜਿਹੜੀਆਂ ਨੇ ਉਹ ਐਕਸਟਰਾ ਲਾਈਆਂ ਜਾਂਦੀਆਂ, ਤੇ ਅੱਜ ਉਹੀ ਕੰਮ ਜਿਹੜਾ ਆਮ ਆਦਮੀ ਪਾਰਟੀ ਕਰ ਰਹੀ ਹੈ, ਉਹਨਾਂ ਨੂੰ ਲਾਲਚ ਦੇ ਵਿੱਚ ਲੈ ਕੇ, ਉਹਨਾਂ ਤੇ ਪ੍ਰੈਸ਼ਰ ਬਣਾ ਕੇ, ਉਹਨਾਂ ਨੂੰ ਮਤਲਬ ਬਰਗਲਾ ਕੇ ਜਿਹੜਾ ਨਰੇਗਾ ਮਜ਼ਦੂਰਾਂ ਨੂੰ, ਚਾਹੇ ਉਹ ਸਾਡੀਆਂ ਮਾਵਾਂ ਨੇ, ਭੈਣਾਂ ਨੇ, ਚਾਹੇ ਸਾਡੇ ਬਜ਼ੁਰਗ ਨੇ, ਜਿਹੜੇ ਇੱਕ ਮਜ਼ਦੂਰ ਨੇ, ਤੇ ਉਹਨਾਂ ਨੂੰ ਬਰਗਲਾ ਕੇ ਜਿਹੜਾ ਅੱਜ ਬੱਸਾਂ ਦੇ ਵਿੱਚ ਬਿਠਾ ਕੇ ਲੈ ਕੇ ਗਏ ਆ। ਤੇ ਇਹ ਵੀ ਹੋ ਸਕਦਾ ਕਿ ਜਿਵੇਂ ਇਹ ਆਰੋਪ ਲਾਉਂਦੇ ਰਹੇ ਆ ਕਿ ਜਾਂਦਿਆਂ ਨੂੰ ਕੁਛ ਨਾ ਕੁਛ ਖਵਾ ਕੇ ਲੈ ਕੇ ਜਾਂਦੇ ਆ ਤੇ ਆਉਣ ਵੇਲੇ ਜਿਹੜੀ ਦਾਰੂ ਵਰਤਾਈ ਜਾਂਦੀ ਆ, ਇਹ ਵੀ ਤੱਥ ਜਿਹੜੇ ਸਾਹਮਣੇ ਆਉਣ ਕਿ ਅੱਜ ਵਰਕਰ ਜਿਹੜੇ ਨੇ ਉਹ ਲਾਲਚ ਦੇ ਕੇ ਲੋਕਾਂ ਨੂੰ ਇਸ ਤਰ੍ਹਾਂ ਦਾ ਕੋਈ ਲਾਲਚ ਦੇ ਕੇ ਲੈ ਕੇ ਗਏ ਹੋਣ, ਤੇ ਉਹ ਜੇ ਰਿਜ਼ਲਟ ਸਾਹਮਣੇ ਆਉਂਦੇ ਆ ਤਾਂ ਪੰਜਾਬ ਵਾਸਤੇ ਇੱਕ ਬਹੁਤ ਨਮੋਸ਼ੀ ਵਾਲੀ ਗੱਲ ਆ। ਤੇ ਰਾਜਨੀਤਿਕ ਲੋਕਾਂ ਤੋਂ ਜਿਹੜਾ ਕਹਿ ਰਹੇ ਸੀ ਕਿ ਅਸੀਂ ਪੰਜਾਬ ਦੇ ਲੋਕਾਂ ਦਾ, ਪਿੰਡਾਂ ਦੇ ਲੋਕਾਂ ਦਾ, ਸ਼ਹਿਰਾਂ ਦੇ ਲੋਕਾਂ ਦਾ, ਪੜ੍ਹੇ ਲਿਖੇ ਵਰਗ ਦਾ ਜਿਹੜਾ ਰਾਜਨੀਤਿਕ ਲੋਕਾਂ ਤੋਂ, ਇਹਨਾਂ ਲੋਕਾਂ ਤੋਂ ਵਿਸ਼ਵਾਸ ਜਿਹੜਾ ਪਹਿਲਾਂ ਘਟਿਆ ਸੀ, ਅੱਜ ਇਹਨਾਂ ਦੀਆਂ ਹਰਕਤਾਂ ਕਰਕੇ ਉਹ ਬਿਲਕੁਲ ਹੀ ਖਤਮ ਹੋ ਜਾਣਾ ਹੈ। ਕਿਉਂਕਿ ਇਹ ਲੋਕ ਜਿਹੜਾ ਚਾਹੁੰਦੇ ਨੇ, ਲੋਕ ਚਾਹੁੰਦੇ ਨੇ ਵਿਕਾਸ ਚਾਹੁੰਦੇ ਨੇ, ਲੋਕ ਐਜੂਕੇਸ਼ਨ ਦੇ ਵਿੱਚ ਕ੍ਰਾਂਤੀ ਚਾਹੁੰਦੇ ਨੇ, ਲੋਕ ਸਿਹਤ ਸੇਵਾਵਾਂ ਦੇ ਵਿੱਚ ਕ੍ਰਾਂਤੀ ਚਾਹੁੰਦੇ ਨੇ। ਇਸ ਤਰ੍ਹਾਂ ਦੀਆਂ ਰੈਲੀਆਂ ਦੀ ਪੰਜਾਬ ਨੂੰ ਕੋਈ ਲੋੜ ਨਹੀਂ। ਜੇ ਕੰਮ ਕਰਨਾ, ਸਿੱਧਾ ਬੰਦੇ ਬਣ ਕੇ ਕੰਮ ਕਰਨ, ਵਧੀਆ ਤਰੀਕੇ ਨਾਲ ਕੰਮ ਕਰਨ। ਪੰਜਾਬ ਦੇ ਲੋਕਾਂ ਨੇ ਐਡਾ ਵੱਡਾ ਫਤਵਾ ਜਿਹੜਾ ਉਹਨਾਂ ਨੂੰ ਦਿੱਤਾ, ਬਾਨਵੇਂ ਐਮਐਲਏ ਜਿਤਾ ਕੇ ਦਿੱਤੇ ਆ, ਤੇ ਬਾਨਵੇਂ ਐਮਐਲਏ ਤੁਹਾਡੀ ਸਰਕਾਰ ਤਾਂ ਹੈਗੀ ਆ, ਤੁਹਾਨੂੰ ਰੈਲੀਆਂ ਕਰਨ ਦੀ ਕੀ ਲੋੜ ਹੈ? ਤੁਹਾਡੇ ਕੋਲੇ ਹਜੇ ਤਿੰਨ ਸਾਲ, ਕਹਿੰਦੇ ਨੇ ਡਾਂਗ ਵਰਗੇ ਤਿੰਨ ਸਾਲ ਪਏ ਆ। ਜੇ ਕੰਮ ਕਰਨਾ, ਸਿੱਧੇ ਹੋ ਕੇ ਕੰਮ ਕਰੋ। ਪੰਜਾਬ ਦੇ ਲੋਕਾਂ ਦੇ ਜਿਹੜੇ ਕੰਮ ਨੇ, ਪਿੰਡਾਂ ਦੇ ਵਿੱਚ ਅੱਜ ਇੱਕ ਡਲੀ ਵੀ ਨਹੀਂ ਲੱਗੀ, ਡਲੀ ਜਿਹੜੀ ਦੋ ਸਾਲਾਂ ਦੇ ਵਿੱਚ ਇੱਕ ਡਲੀ ਨਹੀਂ ਲੱਗੀ, ਤੇ ਤੁਸੀਂ ਇੰਨਾ ਇੰਨਾ ਖਰਚਾ ਜਿਹੜਾ ਪਹਿਲਾਂ ਤੁਸੀਂ ਅਦਰ ਸਟੇਟਾਂ ਦੇ ਕਰਕੇ ਆਏ ਹੋ, ਅੱਜ ਤੁਸੀਂ ਪੰਜਾਬ ਦੇ ਵਿੱਚ ਰੈਲੀਆਂ ਕਰਕੇ ਕਰ ਰਹੇ ਹੋ। ਇਹਨਾਂ ਰੈਲੀਆਂ ਦੀ ਕੋਈ ਲੋੜ ਨਹੀਂ। ਜੇ ਕੰਮ ਚੰਗੇ ਕਰੂਗੀ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦੇ ਵਿੱਚ ਲੋਕ ਆਪੇ ਹੀ ਜਿਤਾ ਦੇਣਗੇ। ਇਹ ਤਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਰਹੇ ਆ ਪਰਮਿੰਦਰ ਕਿ ਪੰਜਾਬ ਦੇ ਲੋਕਾਂ ਨੂੰ ਦਿਖਾਵਾ ਕਰਨ ਦੀ ਲੋੜ ਨਹੀਂ। ਜਿਹੜਾ ਕੰਮ ਦੱਸ ਕੇ ਕਹਿਣਾ ਪਿਆ ਕਿ ਅਸੀਂ ਆਹ ਕੰਮ ਕਰਤਾ, ਉਹਨੂੰ ਫਿਰ ਉਹ ਕੰਮ ਨਹੀਂ ਹੈਗਾ। ਜੇ ਤੁਸੀਂ ਕਰਨਾ ਹੀ ਆ ਤਾਂ ਬਿਨਾਂ ਦੱਸੇ ਕੰਮ ਕਰੋ ਤੇ ਲੋਕਾਂ ਦੇ ਸਾਹਮਣੇ ਆਪੇ ਆ ਜਾਊਗਾ।
ਕਹਿੰਦੇ ਜਿਹੜੇ ਪ੍ਰੋਜੈਕਟਾਂ ਦਾ ਨੀਂਹ ਪੱਥਰ ਰੱਖਣ ਜਾ ਰਹੇ ਨੇ, ਉਹ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਹੜੀ ਹੈਗੀ ਆ ਨਾਮ ਲਿਖਿਆ ਜਾਂਦਾ। ਤੁਸੀਂ ਇੱਕ ਵੀਡੀਓ ਵੇਖੀ ਹੋਣੀ ਆ, ਪਿਛਲੇ ਦਿਨ ਇੱਕ ਵਾਇਰਲ ਹੋ ਰਹੀ ਸੀ ਕਿ ਇਹਦੇ ਉੱਤੇ ਮਜ਼ਦੂਰਾਂ ਦਾ ਨਾਂ ਹੋਣਾ ਚਾਹੀਦਾ ਸੀ, ਇਹਦੇ ਉੱਤੇ ਜਿਹਨੇ ਕੰਮ ਕੀਤਾ ਮਿਸਤਰੀ ਦਾ ਨਾਂ ਹੋਣਾ ਚਾਹੀਦਾ ਸੀ। ਉਹ ਗੱਲਾਂ ਫਿਰ ਹੁਣ ਕਿੱਥੇ ਗਈਆਂ?
ਦੇਖੋ, ਇਹ ਤਾਂ ਮਤਲਬ ਕਲੀਅਰ ਹੋ ਗਿਆ ਕਿ ਜਿਹੜੀ ਭਗਵੰਤ ਸਿੰਘ ਮਾਨ ਜਿਹੜੀਆਂ ਗੱਲਾਂ ਕਰਦੇ ਹੁੰਦੇ ਸੀ, ਜਿਹੜੀ ਜਿਹੜੇ ਤਰਕ ਲੋਕਾਂ ਨੂੰ ਦਿੰਦੇ ਹੁੰਦੇ ਸੀ, ਜਦੋਂ ਉਹ ਸੱਤਾ ਤੋਂ ਬਾਹਰ ਸੀ, ਐਮਪੀ ਸੀਗੇ, ਜਦੋਂ ਉਹਨਾਂ ਨੂੰ ਇਹ ਸੀ ਕਿ ਅਸੀਂ ਆਹ ਪੌੜੀ ਤੇ ਚੜ੍ਹਨਾ ਹੈ, ਤੇ ਉਸ ਸਮੇਂ ਉਹ ਕਹਿੰਦੇ ਹੁੰਦੇ ਸੀ ਕਿ ਇਹ ਜਿਹੜੇ ਨੀਂਹ ਪੱਥਰ ਰੱਖੇ ਜਾਂਦੇ ਆ, ਇਹ ਬਿਲਕੁਲ ਗਲਤ ਰੱਖੇ ਜਾਂਦੇ ਆ, ਇਹਨਾਂ ਤੇ ਕਿਸੇ ਮੁੱਖ ਮੰਤਰੀ ਦਾ ਨਾਂ ਨਹੀਂ ਹੋਣਾ ਚਾਹੀਦਾ, ਕਿਸੇ ਐਮਐਲਏ ਦਾ ਨਾਂ ਨਹੀਂ ਹੋਣਾ ਚਾਹੀਦਾ, ਕਿਸੇ ਪੰਚ ਸਰਪੰਚ ਦਾ ਨਾਂ ਜਿਹੜਾ ਨਹੀਂ ਹੋਣਾ ਚਾਹੀਦਾ। ਇਹਨਾਂ ਜਿਹੜੇ ਬੋਰਡ ਨੇ, ਨੀਂਹ ਪੱਥਰ ਨੇ, ਇਹਨਾਂ ਦੇ ਉੱਤੇ ਮਜ਼ਦੂਰਾਂ ਦਾ ਨਾਂ ਹੋਣਾ ਚਾਹੀਦਾ, ਇਹਦੇ ਤੇ ਜਿਹੜੇ ਰਾਜ ਮਿਸਤਰੀ ਨੇ ਉਹਨਾਂ ਦਾ ਨਾਮ ਜਿਹੜਾ ਹੋਣਾ ਚਾਹੀਦਾ। ਪਰ ਅੱਜ ਤੁਸੀਂ ਦੇਖੋ, ਜੇ ਇਹ ਕੋਈ ਵੀ ਨੀਂਹ ਪੱਥਰ ਰੱਖਦੇ ਆ, ਉਹਦੇ ਤੇ ਇਹਨਾਂ ਦੇ ਕਰ ਕਮਲਾਂ ਨਾਲ ਜਿਹੜਾ ਉਹ ਲਿਖਿਆ ਜਾਂਦਾ ਪ੍ਰੋਪਰ ਕਿ ਇਹ ਮੁੱਖ ਮੰਤਰੀ ਸਾਹਿਬ ਦੇ ਕਰ ਕਮਲਾਂ ਨਾਲ ਜਿਹੜਾ ਨੀਂਹ ਪੱਥਰ ਰੱਖਿਆ ਗਿਆ। ਇਹ ਜਿਹੜੇ ਸੱਚਾਈ ਜਿਹੜੀ ਕਹਿੰਦੇ ਹੁੰਦੇ, ਓਨਾ ਕੁ ਬੋਲੋ ਜਿੰਨਾ ਕੁ ਤੁਹਾਨੂੰ ਕਿਸੇ ਨੂੰ ਦੁਬਾਰੇ ਉਹ ਗੱਲ ਦੇਣੀ ਨਾ ਪਵੇ। ਤੇ ਜਿਹੜੀਆਂ ਗੱਲਾਂ ਮੁੱਖ ਮੰਤਰੀ ਸਾਹਿਬ ਕਰਦੇ ਰਹੇ ਆ, ਜਿਹੜੇ ਝੂਠ ਦੇ ਵਿੱਚ ਬਰਗਲਾ ਕੇ ਪੰਜਾਬ ਦੇ ਲੋਕਾਂ ਨੂੰ ਅੱਜ ਸੱਤਾ ਦੇ ਵਿੱਚ ਬੈਠੇ ਆ, ਉਹ ਗੱਲਾਂ ਜਿਹੜੀਆਂ ਉਹ ਰਿਕਾਰਡ ਨੇ, ਉਹ ਕੈਮਰਿਆਂ ਦੇ ਵਿੱਚ ਰਿਕਾਰਡਡ ਪਈਆਂ ਨੇ, ਉਹ ਅੱਜ ਗੱਲਾਂ ਸਾਹਮਣੇ ਆ ਰਹੀਆਂ ਤੇ ਉਹ ਗੱਲਾਂ ਦਾ ਜਿਹੜਾ ਨਮੋਸ਼ੀ ਜਿਹੜੀ ਆ ਉਹ ਵਰਕਰਾਂ ਨੂੰ ਵੀ ਚੱਕਣੀ ਪੈ ਰਹੀ ਆ। ਇਹ ਪੰਜਾਬ ਦੇ ਜਿਹੜੀ ਆਮ ਆਦਮੀ ਪਾਰਟੀ ਆ ਉਹਦੇ ਲਈ ਬਹੁਤ ਮਾੜੀ ਗੱਲ ਹੈ। ਤੁਸੀਂ ਕਰਕੇ ਤਾਂ ਦਿਖਾ ਦਿੰਦੇ, ਜੇ ਤੁਸੀਂ ਕਿਹਾ ਸੀ ਤੁਸੀਂ ਕਰਕੇ ਦਿਖਾ ਦਿੰਦੇ। ਤੁਸੀਂ ਕਿਹਾ ਸੀ ਕਿ ਰੈਲੀਆਂ ਦੀ ਕੀ ਲੋੜ ਹੈ, ਪਹਿਲਾਂ ਤੁਸੀਂ ਕਹਿੰਦੇ ਰਹੇ ਹੋ ਤਾਂ ਨਾ ਕਰਦੇ। ਜੇ ਤੁਸੀਂ ਕਿਹਾ ਸੀ ਕਿ ਇਹਦੇ ਤੇ ਮਜ਼ਦੂਰਾਂ ਦਾ ਨਾਂ ਲਿਖਿਆ ਜਾਣਾ ਚਾਹੀਦਾ, ਤੁਸੀਂ ਕਰਕੇ ਦਿਖਾਉਂਦੇ ਤੇ ਪੰਜਾਬ ਦੇ ਲੋਕ ਤੁਹਾਨੂੰ ਪਲਕਾਂ ਤੇ ਬਿਠਾਉਂਦੇ। ਤੁਹਾਨੂੰ ਸਿਰ ਤੇ ਬਿਠਾਇਆ ਸੀ ਉਹਨਾਂ ਨੇ, ਅੱਜ ਵੀ ਤੁਹਾਨੂੰ ਪਲਕਾਂ ਤੇ ਬਿਠਾਉਂਦੇ। ਪਰ ਤੁਹਾਡੀ ਜਿਹੜੀ ਅਸਲੀ ਚਿਹਰਾ ਕਹਿੰਦੇ ਹੁੰਦੇ ਨਾ, ਪਰਦੇ ਦੇ ਪਿਛਲਾ ਜਿਹੜਾ ਚਿਹਰਾ ਤੁਹਾਡਾ, ਉਹ ਲੋਕਾਂ ਦੇ ਸਾਹਮਣੇ ਆ ਚੁੱਕਿਆ ਤੇ ਇਹ ਲੋਕ ਜਿਹੜੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਨਤੀਜੇ ਜਿਹੜੇ ਉਸ ਦੇ ਭੁਗਤਣੇ ਪੈਣਗੇ।
ਬਹੁਤ ਬਹੁਤ ਧੰਨਵਾਦ। ਅੱਜ ਰੈਲੀ ਆ ਤੇ ਰੈਲੀ ਦੀਆਂ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕਰਾਂਗੇ, ਕੀ ਹਾਲਾਤ ਨੇ, ਕਿਸ ਤਰੀਕੇ ਨਾਲ ਪੰਜਾਬ ਦਾ ਪੈਸਾ ਬਰਬਾਦ ਕੀਤਾ ਜਾ ਰਿਹਾ। ਜੁੜੇ ਰਹੋ ਲੋਕ ਰਾਏ ਟੀਵੀ ਦੇ ਨਾਲ। ਧੰਨਵਾਦ।